ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਅਸੀਂ ਜਮਾਤ ਅੱਠਵੀਂ ਦਾ ਪਾਠ ਨੰਬਰ ਅਠਾਰਾਂ ਬੰਦਾ ਸਿੰਘ ਬਹਾਦਰ ਜੀਆਂ ਦੀ ਜੀਵਨੀ ਪੜਾਂਗੇ। ਤੁਸੀਂ ਜ਼ਰੂਰ ਆਪਣੇ ਘਰਾਂ ਦੇ ਵਿੱਚ ਸਪੈਸ਼ਲੀ ਜਿਹੜੇ ਪੰਜਾਬੀ ਲੋਕ ਨੇ, ਉਹਨਾਂ ਨੇ ਬੰਦਾ ਸਿੰਘ ਬਹਾਦਰ ਜੀਆਂ ਦਾ ਨਾਮ ਬਹੁਤ ਹੀ ਆਦਰ ਸਨਮਾਨ ਦੇ ਨਾਲ ਆਪਣੇ ਘਰ ਦੇ ਪੁਰਖਿਆਂ ਨੂੰ, ਆਪਣੇ ਵੱਡੇ ਵਡੇਰਿਆਂ ਨੂੰ ਲੈਂਦੇ ਹੋਇਆਂ ਸੁਣਿਆ ਹੋਵੇਗਾ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸੱਚੇ ਸ਼ਾਗਿਰਦਾਂ ਵਿੱਚੋਂ ਇੱਕ ਸਨ ਤੇ ਆਪਣੇ ਇਹਨਾਂ ਨੇ ਆਪਣੇ ਜੀਵਨ ਨੂੰ ਸਿੱਖ ਧਰਮ ਦੇ ਲਈ ਲਾਖੇ ਲਗਾ ਦਿੱਤਾ ਤੇ ਇਹ ਹੱਸਦੇ ਹੱਸਦੇ ਜਿਹੜੇ ਨੇ ਸ਼ਹੀਦ ਹੋਏ ਸਨ, ਕਿਉਂਕਿ ਇਹਨਾਂ ਨੂੰ ਬਹੁਤ ਖੁਸ਼ੀ ਸੀ ਕਿ ਇਹ ਧਰਮ ਦੀ ਰੱਖਿਆ ਲਈ ਆਪਣਾ ਜੀਵਨ ਵਾਰ ਰਹੇ ਹਨ। ਜੰਮੂ ਦੇ ਪੁੰਛ ਦੇ ਵਿਚਕਾਰ ਲਛਮਣ ਦੇਵ ਨਾਂ ਦਾ ਇੱਕ ਮੱਧਰੇ ਜਿਹੇ ਕੱਦ ਦਾ ਤੇ ਕਣਕ ਵੰਨੇ, ਕਣਕ ਵੰਨਾ ਹੁੰਦਾ ਪੱਕੇ ਜਿਹੇ ਰੰਗ ਦਾ, ਫੁਰਤੀਲਾ ਨੌਜਵਾਨ ਸ਼ਿਕਾਰ ਖੇਡਦਾ ਹੁੰਦਾ ਸੀ। ਸ਼ਿਕਾਰ ਮਤਲਬ ਸ਼ਿਕਾਰ ਕਰਨਾ। ਜੰਮੂ ਜਿਹੜਾ ਰਾਜ ਹੈ ਉਹਦੇ ਵਿੱਚ ਇੱਕ ਜਗ੍ਹਾ ਹੈ ਪੁੰਛ। ਲਛਮਣ ਦੇਵ ਦੇ ਪਿਤਾ ਦਾ ਨਾਂ ਰਾਮਦੇਵ, ਇੱਕ ਗਰੀਬ ਕਿਸਾਨ ਸਨ। ਉਹਨਾਂ ਦੀ ਉਂਝ ਲਛਮਣ ਦੇਵ ਆਪਣੇ ਪਿਤਾ ਨਾਲ ਖੇਤੀ ਦਾ ਕੰਮ ਕਰਦੇ ਸੀ, ਪਰ ਵਿਹਲੇ ਸਮਾਂ ਮਿਲਣ 'ਤੇ ਉਹ ਤੀਰ ਕਮਾਨ ਚੁੱਕ ਕੇ ਸ਼ਿਕਾਰ ਖੇਡਣ ਲੱਗ ਪੈਂਦੇ ਸੀ। ਸ਼ਿਕਾਰ ਖੇਡਣ ਦੇ ਸ਼ੌਂਕ ਨੇ ਲਛਮਣ ਦੇਵ ਨੂੰ ਇੱਕ ਬਹੁਤ ਹੀ ਚੰਗਾ ਤੀਰ ਬਾ ਅੰਦਾਜ਼ ਤੇ ਨਿਸ਼ਾਨੇਬਾਜ਼, ਮਤਲਬ ਪੱਕੇ ਨਿਸ਼ਾਨੇ ਲਾਉਣ ਵਾਲੇ ਨੂੰ ਨਿਸ਼ਾਨੇਬਾਜ਼ ਕਿਹਾ ਜਾਂਦਾ ਹੈ, ਨਿਸ਼ਾਨੇਬਾਜ਼ ਬਣਾ ਦਿੱਤਾ। ਤੀਰ ਅੰਦਾਜ਼ੀ ਤੇ ਨਿਸ਼ਾਨੇਬਾਜ਼ੀ ਵਿੱਚ ਪ੍ਰਵੀਨ, ਪ੍ਰਵੀਨ ਦਾ ਮਤਲਬ ਪਰਫੈਕਟ, ਐਕਸਪਰਟ ਹੋਣਾ, ਇਹੀ ਲਛਮਣ ਦੇਵ ਦੀ ਬਾਅਦ ਵਿੱਚ ਬੰਦਾ ਬਹਾਦਰ ਦੇ ਨਾਮ ਨਾਲ ਪ੍ਰਸਿੱਧ ਹੋਏ। ਇਸੇ ਲਛਮਣ ਦੇਵ ਦੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ ਸੀ। ਸਰਹੰਦ ਦੇ ਵਿੱਚ ਜਿਹੜੀ ਸਰਹੰਦ ਦੇ ਨਵਾਬ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ, ਉਹ ਲਛਮਣ ਦੇਵ ਜੀ ਨੇ ਕੀਤਾ ਸੀ। ਤੇ ਉਸ ਸਮੇਂ ਇਹਨਾਂ ਦੇ ਜਿਹੜੀ ਇਹਨਾਂ ਦੀ ਕਲਾ ਬਹੁਤ ਕੰਮ ਆਈ ਸੀ, ਉਹ ਸੀ ਨਿਸ਼ ਉੱਘੇ ਨਿਸ਼ਾਨੇਬਾਜ਼ ਹੋਣਾ, ਤੀਰ ਅੰਦਾਜ਼ੀ ਵਿੱਚ ਪਰਫੈਕਟ ਹੋਣਾ। ਇਸੇ ਕਰਕੇ ਬੰਦਾ ਬਹਾਦਰ ਜੀ ਅਠਾਰ੍ਹਵੀਂ ਸਦੀ ਦੇ ਮਹਾਨ ਇਨਕਲਾਬੀ ਵਿਅਕਤੀਆਂ ਵਿੱਚ ਨਿਵੇਕਲੀ ਥਾਂ ਬਣਾ ਚੁੱਕੇ ਹਨ ਕਿ ਜਿਹੜੇ ਅਠਾਰ੍ਹਵੀਂ ਸਦੀ, ਅਠਾਰ੍ਹਵੀਂ ਸਦੀ ਦਾ ਅਰਥ ਹੈ ਸਤਾਰਾਂ ਸੌ ਇੱਕ ਤੋਂ ਲੈ ਕੇ ਅਠਾਰਾਂ ਸੌ ਦੇ ਵਿੱਚ ਦਾ ਸਮਾਂ, ਵਿੱਚ ਇਨਕਲਾਬੀ ਵਿਅਕਤੀ ਜਿਹੜੇ ਕਿ ਇਨਕਲਾਬ ਲਿਆਉਂਦੇ ਨੇ, ਜ਼ਾਲਮ ਤੇ ਅੱਤਿਆਚਾਰੀ ਸ਼ਾਸਕਾਂ ਦੇ ਖਿਲਾਫ ਜਿਹੜੇ ਆਵਾਜ਼ ਉਠਾਉਂਦੇ ਨੇ ਨਾ, ਉਹਨਾਂ ਨੂੰ ਇਨਕਲਾਬੀ ਕਿਹਾ ਜਾਂਦਾ ਹੈ। ਉਹਦੇ ਵਿੱਚ ਆਪਣੀ ਥਾਂ ਬਣਾ ਗਏ। ਸਤਾਈ ਅਕਤੂਬਰ ਸੋਲਾਂ ਸੌ ਸੱਤਰ ਈਸਵੀ ਨੂੰ ਪੁੰਛ ਜ਼ਿਲ੍ਹੇ ਦੇ ਰਜੌਰੀ ਨਾਮਕ ਪਿੰਡ ਵਿੱਚ ਜਨਮੇ ਲਛਮਣ ਦੇਵ ਦਾ ਜਨਮ ਦਾ ਲਛਮਣ ਦੇਵ ਤੋਂ ਬੰਦਾ ਬਹਾਦਰ ਬਣਨ ਦਾ ਸਫ਼ਰ ਬਹੁਤ ਹੀ ਰੋਚਕ, ਰੋਚਕ ਦਾ ਮਤਲਬ ਹੁੰਦਾ ਹੈ ਮਜ਼ੇਦਾਰ ਹੈ। ਬੱਚਿਓ, ਹੋਰ ਸੂਰਵੀਰਾਂ ਤੇ ਮਹਾਂਪੁਰਸ਼ਾਂ ਦੇ ਜੀਵਨ ਵਾਂਗ ਬੰਦਾ ਬਹਾਦਰ ਦੇ ਜੀਵਨ ਵਿੱਚ ਵੀ ਅਨੇਕ ਤਬਦੀਲੀਆਂ ਆਈਆਂ। ਹੋਰ ਮਹਾਂਪੁਰਸ਼ਾਂ ਦੇ ਜੀਵਨ ਵਾਂਗ ਬੰਦਾ ਬਹਾਦਰ ਦੇ ਜੀਵਨ ਵਿੱਚ ਕਈ ਅਜਿਹੀ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੇ ਉਸ ਦੇ ਜੀਵਨ ਨੂੰ ਬਦਲ ਕੇ ਰੱਖ ਦਿੱਤਾ।
ਜੀਵਨ ਵਿਚਲੀ ਤਬਦੀਲੀਆਂ ਦੇ ਨਾਲ ਨਾਲ ਬੰਦਾ ਬਹਾਦਰ ਦੇ ਨਾਂ ਵੀ ਬਦਲਦੇ ਰਹੇ। ਲਛਮਣ ਦੇਵ, ਜਿਹੜਾ ਹੁਣ ਤੁਸੀਂ ਇੱਕ ਹੀ ਨਾਮ ਜਾਣਦੇ ਹੋ, ਉਸ ਤੋਂ ਬਾਅਦ ਬੰਦਾ ਬਹਾਦਰ ਬਣਨ ਤੋਂ ਪਹਿਲਾਂ ਉਹ ਮਾਧੋ ਦਾਸ ਵੀ ਸਨ। ਸ਼ਿਕਾਰ ਖੇਡਦਿਆਂ ਇੱਕ ਦਿਨ ਲਛਮਣ ਦੇਵ ਨੇ ਇੱਕ ਹਿਰਨੀ ਨੂੰ ਵੇਖਿਆ ਤੇ ਹਿਰਨੀ ਨੂੰ ਤੀਰ ਕੱਢ ਮਾਰਿਆ। ਫਿਰ ਲਛਮਣ ਦੇਵ ਨੇ ਜਦੋਂ ਜ਼ਖਮੀ ਹੋਈ ਤੜਫ ਤੜਫ ਕੇ ਮਰਦੀ ਇਸ ਹਿਰਨੀ ਦੇ ਪੇਟ ਵਿੱਚ ਦੋ ਬੱਚੇ ਵੇਖੇ ਤਾਂ ਤੀਰ ਕਮਾਨ ਵਗਾ ਮਾਰੀ ਤੇ ਹਿਰਨੀ ਦੀ ਮੌਤ ਦਾ ਲਛਮਣ ਦੇਵ ਤੇ ਬਹੁਤ ਅਜਿਹਾ ਅਸਰ ਹੋਇਆ, ਬਹੁਤ ਉੱਘਾ ਅਸਰ ਹੋਇਆ ਕਿ ਉਹ ਕਿਸੇ ਵੀ ਬੇਹੋ ਬੇਦੋਸ਼ੇ, ਬੇਦੋਸ਼ੇ ਦਾ ਅਰਥ ਹੁੰਦਾ ਹੈ ਜਿਸ ਦਾ ਕੋਈ ਦੋਸ਼ ਨਾ ਹੋਵੇ, ਨਿਰਦੋਸ਼ ਜੀਵ ਨੂੰ ਨਾ ਮਾਰਨ ਦਾ ਫੈਸਲਾ ਕਰ ਲਿਆ। ਇਸ ਘਟਨਾ ਕਾਰਨ ਲਛਮਣ ਦੇਵ ਦਾ ਮਨ ਉਦਾਸ ਤੇ ਉਚਾਟ ਰਹਿਣ ਲੱਗ ਪਿਆ ਤੇ ਉਸਨੇ ਬੈਰਾਗੀ ਸਾਧੂ ਮਾਧੋ ਦਾਸ ਬਣ ਕੇ ਆਪਣਾ ਨਾਮ ਮਾਧੋ ਦਾਸ ਰੱਖ ਲਿਆ। ਬੈਰਾਗੀ ਸਾਧੂ ਮਾਧੋ ਦਾਸ ਬਾਅਦ ਵਿੱਚ ਘੁੰਮਦਾ ਘੁਮਾਉਂਦਾ ਭਾਰਤ ਦੇ ਦੱਖਣ ਵਿੱਚ ਗੋਦਾਵਰੀ ਨਦੀ ਦੇ ਕੰਢੇ ਕੁਟੀਆ ਬਣਾ ਕੇ ਰਹਿਣ ਲੱਗਾ। ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਆਦਿ ਬੀੜ ਸੰਪੂਰਨ ਕਰਾਉਣ ਤੋਂ ਬਾਅਦ ਸਤਾਰਾਂ ਸੌ ਸੱਤ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਵੀ ਨੰਦੇੜ ਪਹੁੰਚ ਪੁੱਜੇ। ਨੰਦੇੜ ਵਿਖੇ ਬੈਰਾਗੀ ਮਾਧੋ ਦਾਸ ਦੀ ਮੁਲਾਕਾਤ ਗੁਰੂ ਜੀ ਨਾਲ ਹੋਈ ਤੇ ਮਾਧੋ ਦਾਸ ਗੁਰੂ ਜੀ ਦੇ ਵਿਚਾਰਾਂ ਤੋਂ ਬੇਹੱਦ ਪ੍ਰਭਾਵਿਤ ਹੋਇਆ। ਮਾਧੋ ਦਾਸ ਨੇ ਉਸੇ ਵਕਤ ਗੁਰੂ ਜੀ ਦਾ ਬੰਦਾ ਬਣਨ ਦਾ ਪ੍ਰਣ ਕਰ ਲਿਆ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਾਕਾ ਸੁਣ ਕੇ, ਜਦੋਂ ਸਾਕਾ ਦਾ ਮਤਲਬ ਘਟਨਾ, ਮਾਧੋ ਦਾਸ ਬਹੁਤ ਵਿਆਕੁਲ ਹੋ ਉੱਠਿਆ। ਉਹ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਤਰਲੋ ਮੱਛੀ ਮਤਲਬ ਤੜਫ ਉੱਠਿਆ। ਮਾਧੋ ਦਾਸ ਨੇ ਗੁਰੂ ਜੀ ਤੋਂ ਪੰਜਾਬ ਤੇ ਸਰਹੰਦ ਵੱਲ ਕੂਚ ਕਰਨ ਦੀ ਆਗਿਆ ਮੰਗੀ। ਕੂਚ ਕਰਨ ਮਤਲਬ ਉਸ ਵੱਲ ਜਾ ਜਾਣ ਦੀ ਆਗਿਆ ਮੰਗੀ। ਇਤਿਹਾਸ ਗਵਾਹ ਹੈ ਕਿ ਗੁਰੂ ਜੀ ਮਾਧੋ ਦਾਸ ਦਾ ਰੋਸ ਤੇ ਜੋਸ਼ ਵੇਖ ਕੇ ਬਹੁਤ ਪ੍ਰਸੰਨ ਹੋਏ। ਗੁਰੂ ਜੀ ਨੇ ਮਾਧੋ ਦਾਸ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾ ਦਿੱਤਾ ਤੇ ਨਾਂ ਬੰਦਾ ਸਿੰਘ ਬਹਾਦਰ ਧਰ ਕੇ ਪੰਜਾਬ ਵੱਲ ਤੋਰ ਦਿੱਤਾ। ਇਸ ਪ੍ਰਕਾਰ ਲਛਮਣ ਦੇਵ ਮਾਧੋ ਦਾਸ ਬਣਿਆ, ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ। ਜਦੋਂ ਇੱਕ ਸ਼ਿਕਾਰੀ ਸੀ, ਇੱਕ ਤੀਰ ਅੰਦਾਜ਼ ਸੀ, ਉਦੋਂ ਸੀ ਲਛਮਣ ਦੇਵ। ਜਦੋਂ ਇੱਕ ਬੈਰਾਗੀ ਬਣਿਆ ਤਾਂ ਨਾਂ ਹੋ ਗਿਆ ਮਾਧੋ ਦਾਸ, ਤੇ ਜਦੋਂ ਸਿੰਘ ਬਣਿਆ ਤੇ ਸਰਹੰਦ ਦੇ ਜ਼ਾਲਮਾਂ ਦਾ ਅੰਤ ਕਰਨ ਲਈ ਸਰ ਪਹੁੰਚਿਆ ਜਾਂ ਉੱਧਰ ਜਾਇਆ ਤਾਂ ਉਸ ਤੋਂ ਪਹਿਲਾਂ ਉਹਦਾ ਨਾਂ ਉਹਨਾਂ ਦਾ ਨਾਂ Banda Singh Bahadur ਜੀ ਹੋ ਗਿਆ। ਗੁਰੂ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਤੋਰਨ ਵੇਲੇ ਨਗਾਰਾ, ਝੰਡਾ ਤੇ ਪੰਜ ਤੀਰ ਦਿੱਤੇ। ਯਾਦ ਕਰੋ, ਜਦੋਂ ਗੁਰੂ ਜੀ ਨੇ ਬੰਦਾ ਬਹਾਦਰ ਨੂੰ ਪੰਜਾਬ ਵੱਲ ਤੋਰਨ ਲਈ ਕੀ ਕੁਝ ਦਿੱਤਾ? ਇੱਕ ਤਾਂ ਨਗਾਰਾ, ਇੱਕ ਝੰਡਾ, ਦੋ, ਤੀਜੇ ਸ਼ਬਦ ਕੀ ਹੈ? ਪੰਜ ਤੀਰ। ਬੰਦਾ ਬਹਾਦਰ ਦੇ ਹੱਥ ਵਿੱਚ ਗੁਰੂ ਜੀ ਦੇ ਪੰਜਾਬ ਰਹਿੰਦੇ ਸਿੱਖਾਂ ਦੇ ਨਾਲ ਹੁਕਮਨਾਮੇ ਵੀ ਸਨ। ਪੰਜਾਬ ਵੱਲ ਕੂਚ ਕਰਨ ਵੇਲੇ ਬੰਦਾ ਬਹਾਦਰ ਨਾਲ ਸਿਰਫ ਪੰਜ ਹੀ ਸਿੰਘ ਸਨ, ਪਰ ਜਿਉਂ-ਜਿਉਂ ਸੂਚਨਾ ਮਿਲਦੀ ਗਈ, ਸਿੰਘ ਲਾਮਬੰਦ ਹੁੰਦੇ ਚਲੇ ਗਏ। ਲਾਮਬੰਦ ਮਤਲਬ ਇਕੱਠੇ ਹੁੰਦੇ ਚਲੇ ਗਏ ਤੇ ਪੰਜਾਬ ਤੱਕ ਅਪੜਦਿਆਂ ਅਪੜਦਿਆਂ, ਮਤਲਬ ਪਹੁੰਚਦਿਆਂ ਪਹੁੰਚਦਿਆਂ ਬੰਦਾ ਸਿੰਘ ਬਹਾਦਰ ਜੀ ਇੱਕ ਤਕੜੀ ਫੌਜ ਬਣਾ ਗਏ। ਉਸ ਤੋਂ ਬਾਅਦ ਸਰਹੰਦ ਦੇ ਰਾਹ ਵਿੱਚ ਸ਼ਾਹਬਾਦ ਕੁਰੂਕਸ਼ੇਤਰ ਦੇ ਕੋਲ, ਮੁਸਤਫਾਬਾਦ, ਕਪੂਰੀ, ਸਢੌਰਾ, ਕੈਥਲ, ਸਮਾਣਾ, ਇਹਨਾਂ 'ਤੇ ਬੰਦਾ ਸਿੰਘ ਬਹਾਦਰ ਦਾ ਪਹਿਲਾ ਨਿਸ਼ਾਨਾ ਬਣੇ। ਇਹਨਾਂ ਥਾਵਾਂ 'ਤੇ ਅੱਤਿਆਚਾਰੀ ਹਾਕਮਾਂ ਨੂੰ ਸੋਧਣ ਤੋਂ ਬਾਅਦ ਬੰਦਾ ਸਿੰਘ ਬਹਾਦਰ ਸਰਹੰਦ ਵੱਲ ਕੂਚ ਕਰ ਗਏ ਤੇ ਸਰਹੰਦ ਨੂੰ ਫਤਿਹ ਕਰਨਾ ਬੰਦਾ ਬਹਾਦਰ ਜੀ ਦੀ ਸਭ ਤੋਂ ਵੱਡੀ ਜਿੱਤ ਮੰਨੀ ਗਈ, ਕਿਉਂਕਿ ਸਰਹੰਦ ਦੇ ਹੰਕਾਰੀ ਸੂਬੇਦਾਰ ਵਜ਼ੀਰ ਖਾਨ, ਯਾਦ ਰੱਖਣਾ ਹੈ, ਸਰਹੰਦ ਦਾ ਸੂਬੇਦਾਰ ਜਿਸ ਨੂੰ ਬੰਦਾ ਬਹਾਦਰ ਨੇ ਠਿਕਾਣੇ ਲਾਇਆ, ਕੌਣ ਸੀ? ਵਜ਼ੀਰ ਖਾਨ ਨੇ ਬੰਦਾ ਬਹਾਦਰ ਦੀ ਫੌਜ ਦਾ ਮੁਕਾਬਲਾ ਕਰਨ ਲਈ ਕਮਰ ਕੱਸੀ ਹੋਈ ਸੀ। ਸਰਹੰਦ ਤੋਂ ਕੁਝ ਦੂਰੀ ਤੇ ਚੱਪੜਚਿੜੀ ਪਿੰਡ ਵਿੱਚ ਡਟ ਕੇ ਯੁੱਧ ਹੋਇਆ। ਇਸ ਯੁੱਧ ਵਿੱਚ ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸੂਬੇਦਾਰ ਵਜ਼ੀਰ ਖਾਨ ਦੀ ਮੌਤ ਹੋਈ ਤੇ ਸਰਹੰਦ ਉੱਤੇ ਬੰਦਾ ਸਿੰਘ ਬਹਾਦਰ ਦਾ ਕਬਜ਼ਾ ਹੋ ਗਿਆ। ਬੰਦਾ ਸਿੰਘ ਦੀ ਮੰਜ਼ਿਲ ਸਿਰਫ ਸਰਹੰਦ ਨੂੰ ਹੀ ਸਰ ਕਰਨਾ ਨਹੀਂ ਸੀ, ਬਲਕਿ ਗਰੀਬ ਮਜ਼ਲੂਮਾਂ ਵੀ ਬੰਦਾ ਬਹਾਦਰ ਦੇ ਮਦਦ ਦੀ ਉਡੀਕ ਕਰ ਰਹੇ ਸਨ। ਬੰਦਾ ਬਹਾਦਰ ਗਰੀਬ ਮਜ਼ਲੂਮ ਮਜਬੂਰ, ਮਜ਼ਲੂਮ ਮਤਲਬ ਮਜਬੂਰ, ਲਈ ਵੀ ਆਸ ਦੀ ਕਿਰਨ ਬਣ ਕੇ ਬੌੜਿਆ। ਬੌੜਿਆ ਮਤਲਬ ਪਹੁੰਚੇ। ਬੰਦਾ ਬਹਾਦਰ ਨੇ ਮੁਜ਼ਾਰਿਆਂ, ਮੁਜ਼ਾਰਿਆਂ ਮਤਲਬ ਹੁੰਦਾ ਛੋਟੇ ਕਿਸਾਨ ਜਿਹੜੇ ਕਿਰਾਏ ਭਾੜੇ 'ਤੇ ਕੰਮ ਕਰਦੇ ਨੇ, ਤੇ ਕਿਸਾਨਾਂ ਨੂੰ ਜ਼ਮੀਨ ਦੇ ਮਾਲਕ ਬਣਾਇਆ। ਮਜ਼ਦਾਰ ਮੁਜ਼ਾਰਿਆਂ ਮਤਲਬ ਮਜ਼ਦੂਰ ਜਿਹੜੇ ਖੇਤਾਂ 'ਤੇ ਕੰਮ ਕਰਦੇ ਨੇ। ਸਤਾਰਾਂ ਸੌ ਅੱਠ ਈਸਵੀ ਤੋਂ ਸਤਾਰਾਂ ਸੌ ਸੋਲਾਂ ਈਸਵੀ ਤੱਕ ਅੱਠ ਸਾਲਾਂ ਵਿੱਚ ਪੰਜਾਬ ਵਿੱਚ ਮੁਗਲਾਂ ਦੇ ਪੈਰ ਨਾ ਜੰਮਣ ਦਿੱਤੇ। ਬੰਦਾ ਸਿੰਘ ਬਹਾਦਰ ਨੇ ਅਨੇਕ ਜਿੱਤੇ ਇਲਾਕਿਆਂ ਵਿੱਚ ਵੀ ਵਾਹੀਕਾਰ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਵਾਹੀਕਾਰ ਮਤਲਬ ਜੋ ਵੀ ਜ਼ਮੀਨ ਨੂੰ ਵਾਹ ਰਿਹਾ ਹੈ, ਉਹ ਜ਼ਮੀਨ ਉਸੇ ਦੀ ਹੋਗੀ। ਉਸ ਤੋਂ ਬਾਅਦ ਹੈ ਬੰਦਾ ਸਿੰਘ ਨੇ ਆਪਣੇ ਅੰਤਲੇ ਵੇਲੇ ਤੱਕ ਜ਼ੁਲਮ ਤੇ ਜ਼ਾਲਮਾਂ ਦੇ ਵਿਰੁੱਧ ਸੰਘਰਸ਼ ਜਾਰੀ ਰੱਖਿਆ। ਅੰਤ ਗੁਰਦਾਸ ਨੰਗਲ ਦੀ ਲੜਾਈ ਵਿੱਚ ਮੁਗਲਾਂ ਨੇ ਬੰਦਾ ਸਿੰਘ ਬਹਾਦਰ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬੰਦਾ ਸਿੰਘ ਨੂੰ ਵੀ ਕਰ ਲਿਆ ਤੇ ਬੰਦਾ ਸਿੰਘ ਬਹਾਦਰ ਦੇ ਸਾਥੀਆਂ ਨੂੰ ਉਹਨਾਂ ਦੇ ਸਾਹਮਣੇ ਹੀ ਸ਼ਹੀਦ ਕਰ ਦਿੱਤਾ। ਬੰਦਾ ਬਹਾਦਰ ਨੂੰ ਵੀ ਨੌ ਜੂਨ ਸਤਰਾਂ ਸਤਾਰਾਂ ਸੌ ਸੋਲਾਂ ਈਸਵੀ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ, ਬਹੁਤ ਜ਼ਿਆਦਾ ਤੜਪਾ ਤੜਪਾ ਕੇ। ਇਤਿਹਾਸਕਾਰਾਂ ਦਾ ਮੰਨਣਾ ਹੈ ਬੰਦਾ ਬਹਾਦਰ ਨੇ ਜਿੰਨੇ ਜੋਸ਼ ਤੇ ਉਤਸ਼ਾਹ ਨਾਲ ਜ਼ਾਲਮਾਂ ਦਾ ਖਾਤਮਾ ਕੀਤਾ ਸੀ, ਉਸ ਤੋਂ ਵਧੇਰੇ ਸਬਰ ਨਾਲ ਮੌਤ ਨੂੰ ਕਬੂਲ ਕੀਤਾ। ਉਹ ਭਾਵੇਂ ਕਿੰਨਾ ਵੀ ਤੰਗ ਕਰਦੇ ਗਏ, ਪਰ ਬੰਦਾ ਬਹਾਦਰ ਜੀ ਬਹੁਤ ਸਬਰ ਨਾਲ ਮੌਤ ਸਵੀਕਾਰ ਕਰ ਗਏ। ਅੰਤ ਸਮੇਂ ਤੱਕ ਉਹ ਵਿਚਾਰੇ ਚਿਹਰੇ 'ਤੇ ਜਲਾਲ ਤੇ ਸ਼ਾਂਤੀ ਸੀ। ਜਲਾਲ ਮਤਲਬ ਜੋਸ਼। ਬੰਦਾ ਬਹਾਦਰ ਅੱਜ ਭਾਵੇਂ ਸਾਡੇ ਵਿੱਚ ਨਹੀਂ ਹਨ, ਪਰ ਸਾਡੀ ਆਪਣੀ ਸੂਰਵੀਰਤਾ ਤੇ ਕੁਰਬਾਨੀ ਸਦਕਾ ਉਹ ਸਦਾ ਸਾਡੇ ਵਿੱਚ ਅਮਰ ਰਹਿਣਗੇ, ਸਾਡੇ ਵਿੱਚ ਰਹਿਣਗੇ। ਬੰਦਾ ਸਿੰਘ ਦੀ ਯਾਦ ਵਿੱਚ ਥਾਂ ਥਾਂ 'ਤੇ ਬਣੀਆਂ ਯਾਦਗਾਰਾਂ ਉਹਨਾਂ ਦੀ ਬਹਾਦਰੀ ਦੀ ਮੂਕ ਗਵਾਹ ਹਨ। ਮੂਕ ਮਤਲਬ ਜਿਹੜੀ ਚੁੱਪ ਹੁੰਦੀਆਂ ਨੇ, ਜਿਹੜੀ ਬੋਲ ਨਹੀਂ ਰਹੀਆਂ ਪਰ ਸੱਚੀ ਗਵਾਹ ਨੇ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਲੋਕ ਰਹਿੰਦੀ ਦੁਨੀਆ ਤੱਕ ਸਿੱਖਿਆ ਲੈਂਦੇ ਰਹਿਣਗੇ ਤੇ ਆਪਣੇ ਕੌਮ, ਧਰਮ ਤੇ ਆਪਣੇ ਦੇਸ਼ ਲਈ ਹਮੇਸ਼ਾ ਆਪਣੀ ਜਾਨਾਂ ਵਾਰਨ ਨੂੰ ਤਿਆਰ ਰਹਿਣਗੇ। ਉਸ ਤੋਂ ਬਾਅਦ ਨੇ ਔਖੇ ਸ਼ਬਦ।
ਫੁਰਤੀਲਾ ਤੇਜ਼ ਤਰਾਰ, ਨਿਸ਼ਾਨੇਬਾਜ਼ ਨਿਸ਼ਾਨੇ ਲਾਉਣ ਵਾਲ ਵਿੱਚ ਮਾਹਿਰ, ਰੋਚਕ ਰੁਚੀਪੂਰਨ, ਬੇਦੋਸ਼ ਮਤਲਬ ਨਿਰਦੋਸ਼, ਉਚਾਟ ਜਦੋਂ ਮਨ ਉੱਠ ਜਾਂਦਾ, ਉਦਾਸ ਹੋ ਜਾਂਦਾ, ਸਾਕਾ ਮਤਲਬ ਇਤਿਹਾਸਿਕ ਦੁਖਦਾਈ ਘਟਨਾ, ਵਿਆਕੁਲ ਬੇਚੈਨ, ਤਰਲੋ ਮੱਛੀ ਮਤਲਬ ਤੜਫ ਜਾਣਾ ਤੇ ਕੂਚ ਮਤਲਬ ਰਵਾਨਗੀ ਜਾਂ ਫੌਜਾਂ ਦੇ ਹਮਲੇ ਲਈ ਜਾਣਾ। ਇਹ ਸਾਰੇ ਨੇ ਸ਼ਬਦ ਅਰਥ। ਅੱਗੇ ਨੇ ਪ੍ਰਸ਼ਨ ਉੱਤਰ ਜਿਹੜੇ ਅਸੀਂ ਬੜੀ ਮਿਹਨਤ ਨਾਲ ਲਿਖ ਕੇ ਤੁਹਾਡੇ ਲਈ ਤਿਆਰ ਕੀਤੇ ਹਨ। ਬੰਦਾ ਸਿੰਘ ਬਹਾਦਰ ਦਾ ਬਚਪਨ ਦਾ ਨਾਂ ਕੀ ਸੀ? ਬੰਦਾ ਸਿੰਘ ਬਹਾਦਰ ਦਾ ਬਚਪਨ ਦਾ ਨਾਂ ਲਛਮਣ ਦੇਵ ਸੀ। ਇੱਥੇ ਨਾਣਾ ਵੀ ਪਾ ਸਕਦੇ ਹੋ। ਬਚਪਨ ਵਿੱਚ ਬੰਦਾ ਬਹਾਦਰ ਨੂੰ ਕਿਸ ਚੀਜ਼ ਦਾ ਸ਼ੌਂਕ ਸੀ? ਬਚਪਨ ਵਿੱਚ ਬੰਦਾ ਬਹਾਦਰ ਨੂੰ ਬੰਦਾ ਸਿੰਘ ਬਹਾਦਰ ਨੂੰ ਸ਼ਿਕਾਰ ਖੇਡਣ ਦਾ ਸ਼ੌਂਕ ਸੀ, ਇਸੇ ਲਈ ਉਹਨਾਂ ਦਾ ਨਾਂ ਲਛਮਣ ਦੇਵ ਸੀ। ਉਸ ਤੋਂ ਬਾਅਦ ਹੈ ਬੰਦਾ ਸਿੰਘ ਬਹਾਦਰ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਬੰਦਾ ਸਿੰਘ ਬਹਾਦਰ ਦਾ ਜਨਮ ਸਤਾਈ ਅਕਤੂਬਰ ਸੋਲਾਂ ਸੌ ਸੱਤਰ ਈਸਵੀ ਨੂੰ ਪੁੰਛ ਜ਼ਿਲ੍ਹਾ, ਕਿੱਥੇ ਇਹ? ਜੰਮੂ ਦੇ ਵਿੱਚ, ਦੇ ਰਜੌਰੀ ਪਿੰਡ ਵਿਖੇ ਹੋਇਆ। ਬੰਦਾ ਸਿੰਘ ਬਹਾਦਰ ਦੇ ਜੀਵਨ ਵਿੱਚ ਕਿਹੜੀਆਂ-ਕਿਹੜੀਆਂ ਘਟਨਾਵਾਂ ਵਾਪਰੀਆਂ? ਬੰਦਾ ਸਿੰਘ ਬਹਾਦਰ ਦੇ ਜੀਵਨ ਵਿੱਚ ਜੀਵਨ ਨੂੰ ਪਲਟਾਉਣ ਵਾਲੀ ਘਟਨਾ ਉਹਨਾਂ ਦੇ ਸ਼ਿਕਾਰੀ ਜੀਵਨ ਦੀ ਸੀ, ਜਦੋਂ ਉਹਨਾਂ ਦੇ ਹੱਥੋਂ ਇੱਕ ਗਰਭਵਤੀ ਹਿਰਨੀ ਮਾਰੀ ਗਈ ਤੇ ਹਿਰਨੀ ਦੇ ਬੱਚਿਆਂ ਨੂੰ ਉਹਨਾਂ ਨੇ ਆਪਣੇ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਦਮ ਤੋੜਦੇ ਦੇਖਿਆ। ਇਸ ਘਟਨਾ ਨੇ ਬੰਦਾ ਸਿੰਘ ਬਹਾਦਰ ਨੂੰ ਹਿਲਾ ਕੇ ਰੱਖ ਦਿੱਤਾ ਤੇ ਤੀਰ ਕਮਾਨ ਸੁੱਟ ਕੇ ਬੈਰਾਗੀ ਬਣ ਗਏ ਤੇ ਲਛਮਣ ਦੇਵ ਤੋਂ ਮਾਧੋ ਦਾਸ ਬਣ ਗਏ। ਦੂਜੀ ਘਟਨਾ ਉਹਨਾਂ ਦੇ ਬੈਰਾਗੀ ਜੀਵਨ ਵਿੱਚ ਵਾਪਰੀ, ਜਦੋਂ ਉਹਨਾਂ ਦੀ ਮੁਲਾਕਾਤ ਗੁਰੂ ਗੋਬਿੰਦ ਸਿੰਘ ਜੀ ਨਾਲ ਹੋਈ। ਗੁਰੂ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਉਹ ਸਿੰਘ ਸੱਜ ਗਏ ਤੇ ਮਾਧੋ ਦਾਸ ਤੋਂ ਬੰਦਾ ਬਹਾਦਰ ਸਿੰਘ ਜੀ ਬਣ ਗਏ। ਤੀਜੀ ਘਟਨਾ ਸਰਹੰਦ ਦੀ ਫਤਿਹ ਦੀ ਹੈ, ਜਿੱਥੇ ਉਹਨਾਂ ਨੇ ਸੂਰਵੀਰਤਾ ਭਰੀ ਸ਼ਹੀਦੀ ਬਹੁਤ ਹੀ ਸਬਰ ਤੇ ਜਲਾਲ ਦੇ ਨਾਲ ਸਵੀਕਾਰ ਕੀਤੀ। ਨੈਕਸਟ ਕੁਐਸਚਨ ਹੈ, ਮਾਧੋ ਦਾਸ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਮੁਲਾਕਾਤ ਕਦੋਂ ਤੇ ਕਿੱਥੇ ਹੋਈ? ਸਤਾਰਾਂ ਸੌ ਸੱਤ ਵਿੱਚ ਨੰਦੇੜ ਵਿਖੇ ਹੋਈ ਸੀ, ਜਿਹੜਾ ਕਿ ਦਕਸ਼ਿਣ ਭਾਰਤ ਦਾ ਹੀ ਇੱਕ ਹਿੱਸਾ ਹੈ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਾਕਾ ਸੁਣ ਕੇ ਮਾਧੋ ਦਾਸ ਨੇ ਗੁਰੂ ਜੀ ਤੋਂ ਕੀ ਆਗਿਆ ਮੰਗੀ? ਕਿਉਂਕਿ ਉਹ ਗੁਰੂ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਾਕਾ ਸੁਣ ਕੇ ਮਾਧੋ ਦਾਸ ਵਿਆਕੁਲ ਹੋ ਉੱਠਿਆ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਬੇਚੈਨ ਹੋਣ ਲੱਗਾ। ਮਾਧੋ ਦਾਸ ਨੇ ਗੁਰੂ ਜੀ ਤੋਂ ਪੰਜਾਬ ਤੇ ਸਰਹੰਦ ਵੱਲ ਕੂਚ ਕਰਨ ਦੀ, ਮਤਲਬ ਹਮਲੇ ਕਰਨ ਲਈ ਆਗਿਆ ਮੰਗੀ ਕਿ ਮੈਂ ਜਾਣਾ ਹਾਂ ਤੇ ਉੱਥੋਂ ਦੇ ਜ਼ਾਲਮ ਸ਼ਾਸਕਾਂ ਦਾ ਅੰਤ ਕਰਨ ਲਈ। ਉਸ ਤੋਂ ਬਾਅਦ ਨੈਕਸਟ ਹੈ, ਸ਼ਬਦ ਜੋੜ ਸ਼ੁੱਧ ਕਰਕੇ ਲਿਖੋ। ਇੱਥੇ ਪ੍ਰਸਿੱਧ ਗਲਤ ਲਿਖਿਆ ਸੀ, ਦੱਦਾ ਹੈ, ਧੱਦਾ ਆਏਗਾ। ਮਹਾਂਪੁਰਖਾਂ ਦੇ ਵਿੱਚ ਪੱਪੇ ਨੂੰ ਔਂਕੜ ਇੱਕ ਊ ਦੀ ਮਾਤਰਾ, ਮਤਲਬ ਤਬਦੀਲੀਆਂ ਵਿੱਚ ਦੱਦੇ ਨੂੰ ਬਿਹਾਰੀ ਆਏਗੀ। ਸੰਪੂਰਨ ਸੱਸੇ ਨੂੰ ਬਿੰਦੀ ਹੈ, ਨਹੀਂ, ਸੱਸੇ ਨੂੰ ਟਿੱਪੀ ਆਏਗੀ। ਮੁਲਾਕਾਤ, ਇਹਦੇ ਵਿੱਚ ਮੰਮੇ ਨੂੰ ਦੁਲੌਂਕੜ ਹੈ ਤਾਂ ਇੱਥੇ ਇੱਕ ਮੁਲਾਕਾਤ ਆਏਗੀ। ਨੈਕਸਟ ਹੈ, ਅੰਮ੍ਰਿਤ, ਇੱਥੇ ਟਿੱਪੀ। ਉਸ ਤੋਂ ਬਾਅਦ ਪੰਜ, ਪੱਪੇ ਨੂੰ ਬਿੰਦੀ ਹੈ, ਇੱਥੇ ਵੀ ਟਿੱਪੀ ਆਏਗੀ। ਬੌੜਿਆ, ਇਹ ਬਹੋੜਿਆ ਆਏਗਾ, ਪਹੁੰਚਿਆ। ਤੇ ਵਿਚੇਰੇ ਨਹੀਂ, ਵਿਚਾਰੇ ਹੁੰਦਾ ਹੈ। ਤਾਂ ਇਸ ਪ੍ਰਕਾਰ ਇਹ ਸਾਡੇ ਸ਼ੁੱਧ ਅਸ਼ੁੱਧ ਨੇ, ਕਿਉਂਕਿ ਇਹ ਟੈਕਸਟ ਬੁੱਕ ਵਿੱਚੋਂ ਨੇ, ਇਸ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਉਸ ਤੋਂ ਬਾਅਦ ਹੈ ਵਾਕਾਂ ਵਿੱਚ ਵਰਤੋਂ। ਨਿਸ਼ਾਨੇਬਾਜ਼, ਲక్ష్ਮਣ ਦੇਵ ਇੱਕ ਪੱਕੇ ਨਿਸ਼ਾਨੇਬਾਜ਼ ਸਨ, ਨਿਸ਼ਾਨਾ ਲਗਾਉਣ ਵਿੱਚ ਪੱਕੇ। ਫਿਰ ਹੈ ਬਹਾਦਰ, ਬਹਾਦਰ ਬੰਦੇ ਕਦੇ ਯੁੱਧ ਵਿੱਚ ਪਿੱਠ ਨਹੀਂ ਦਿਖਾਉਂਦੇ, ਮਤਲਬ ਕਦੇ ਵੀ ਯੁੱਧ ਵਿੱਚੋਂ ਹਾਰ ਕੇ ਨਹੀਂ ਭੱਜਦੇ। ਤਬਦੀਲੀ, ਹੁਣ ਮੌਸਮ ਵਿੱਚ ਤਬਦੀਲੀ ਆ ਰਹੀ ਹੈ, ਆਪਣਾ ਧਿਆਨ ਰੱਖੋ। ਬੇਦੋਸ਼ ਮਤਲਬ ਜਿਸਦਾ ਕੋਈ ਦੋਸ਼ ਨਾ ਹੋਵੇ, ਨਿਰਦੋਸ਼। ਯੁੱਧ ਵਿੱਚ ਅਨੇਕ ਬੇਦੋਸ਼ ਲੋਕ ਵੀ ਮਾਰੇ ਜਾਂਦੇ ਹਨ। ਨੈਕਸਟ ਹੈ ਮੁਲਾਕਾਤ, ਬੰਦਾ ਬਹਾਦਰ ਤੇ ਗੁਰੂ ਜੀ ਦੀ ਮੁਲਾਕਾਤ ਨੰਦੇੜ ਵਿਖੇ ਹੋਈ। ਸ਼ੱਕ ਸਾਕਾ, ਸਾਕਾ ਮਤਲਬ ਹੁੰਦਾ ਇਤਿਹਾਸਿਕ ਘਟਨਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸਾਕਾ ਸੁਣ ਕੇ ਮਾਧੋ ਦਾਸ ਜਿਹੜਾ ਸੀ ਉਹ ਕੀ ਹੋ ਗਿਆ? ਉਹ ਵਿਆਕੁਲ ਜਾਂ ਬੇਚੈਨ ਹੋ ਗਿਆ, ਉਸ ਦਾ ਲਹੂ ਖੌਲ ਗਿਆ। ਫਿਰ ਹੈ ਨਿਸ਼ਾਨਾ, ਲਛਮਣ ਦੇਵ ਦਾ ਨਿਸ਼ਾਨਾ ਬੜਾ ਪੱਕਾ ਸੀ। ਮਜ਼ਲੂਮ ਮਤਲਬ ਮਜਬੂਰ, ਅੱਜ ਕੱਲ੍ਹ ਮਜ਼ਲੂਮਾਂ ਨੂੰ ਘੱਟ ਹੀ ਨਿਆਂ ਮਿਲਦਾ ਹੈ, ਨਿਆਂ ਮਤਲਬ ਨਿਆਏ ਘੱਟ ਹੀ ਮਿਲਦਾ ਹੈ। ਮੈਨੂੰ ਉਮੀਦ ਹੈ ਕਿ ਅੱਜ ਦੀ ਵੀਡੀਓ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਕਾਰੀ ਰਹੇਗੀ। ਇਸੇ ਉਮੀਦ ਨਾਲ ਅਸੀਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਆਪਣਾ ਤੇ ਆਪਣਿਆਂ ਦਾ ਬਹੁਤ ਧਿਆਨ ਰੱਖੋ। ਧੰਨਵਾਦ। Thank you so much. ਰੱਬ ਰਾਖਾ।